ਪ੍ਰਬੁੱਧ ਭਾਰਤ ਫਾਊਂਡੇਸ਼ਨ ਪੰਜਾਬ ਵੱਲੋਂ ਆਧੁਨਿਕ ਭਾਰਤ ਦੇ ਨਿਰਮਾਤਾ ਡਾਕਟਰ ਅੰਬੇਡਕਰ ਕਿਤਾਬ ਤੇ ਪੁਸਤਕ ਮੁਕਾਬਲਾ ਕਰਵਾਇਆ ਗਿਆ। ਇਹ ਪੁਸਤਕ ਮੁਕਾਬਲਾ ਪੂਰੇ ਪੰਜਾਬ ਵਿੱਚ ਹੋਇਆ। ਇਸੇ ਤਹਿਤ ਫਿਲੌਰ ਹਲਕੇ ਦੇ ਪਿੰਡ ਮੁਠੱਡਾ ਖੁਰਦ ਦੇ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਵਿਖੇ ਵੀ ਬੱਚਿਆਂ ਵੱਲੋਂ ਪੇਪਰ ਦਿੱਤਾ ਗਿਆ, ਜਿਸ ਵਿੱਚ 80 ਬੱਚਿਆਂ ਨੇ ਭਾਗ ਲਿਆ। ਮਾਸਟਰ ਕਮਲ ਨੇ ਦੱਸਿਆ ਕਿ ਪ੍ਰਬੁੱਧ ਭਾਰਤ ਫਾਊਂਡੇਸ਼ਨ ਵੱਲੋਂ ਹਰ ਸਾਲ ਇਹ ਪੁਸਤਕ ਮੁਕਾਬਲਾ ਕਰਵਾਇਆ ਜਾਂਦਾ ਹੈ ਤੇ ਇਹ 15ਵਾਂ ਪੁਸਤਕ ਮੁਕਾਬਲਾ ਹੈ, ਜਿਸ ਦੇ ਅੱਜ ਇੱਕੋ ਦਿਨ ਸਾਰੇ ਪੰਜਾਬ ਵਿੱਚ ਪੇਪਰ ਲਏ ਗਏ ਹਨ। ਇਸ ਪੁਸਤਕ ਮੁਕਾਬਲੇ ਦਾ ਮਕਸਦ ਬਹੁਜਨ ਮਹਾਂਪੁਰਖਾਂ ਦੇ ਇਤਿਹਾਸ ਬਾਰੇ ਬੱਚਿਆਂ ਨੂੰ ਜਾਣਕਾਰੀ ਦੇਣਾ ਹੈ। ਇਸ ਦਾ ਨਤੀਜਾ 3 ਨਵੰਬਰ ਨੂੰ Doctor Ambedkar School of Thought, Dallewal Guraian ਵਿਖੇ ਐਲਾਨਿਆ ਜਾਵੇਗਾ। ਇਸ ਮੌਕੇ ਡਾਕਟਰ ਲਖਬੀਰ, ਸੈਂਟਰ ਇੰਚਾਰਜ ਜਗਦੀਸ਼ ਚੰਦੜ, ਪਰਮਜੀਤ ਰਾਮ, ਵਿਜੇ ਦੁਸਾਂਝ, ਭਵਨ ਕੁਮਾਰ, ਡਾਕਟਰ ਬਲਜੀਤ, ਮਨਜੀਤ ਰਾਮ, ਜਸਵੰਤ ਰਾਏ ਬੱਕਾਪੁਰ, ਸੀਤਾ ਰਾਣੀ, ਹਰਜਿੰਦਰਪਾਲ, ਬਿਮਲਾ ਰਾਣੀ, ਬਲਾਕ ਸੰਮਤੀ ਮੈਂਬਰ ਅਮਰੀਕ ਕੁਮਾਰ ਤੇ ਬੱਚੇ ਮੌਜੂਦ ਸਨ। Chetna Channel ਲਈ ਪ੍ਰਦੀਪ ਰਾਜਾ ਦੀ ਰਿਪੋਰਟ।
ਕੀ ਨਾਂ ਜੀ?
ਚਰਨਪ੍ਰੀਤ।
ਕੀ ਕਹੋਗੇ ਇਸ ਮੌਕੇ?
ਸਾਨੂੰ ਇਸ ਪ੍ਰਬੁੱਧ ਭਾਰਤ ਫਾਊਂਡੇਸ਼ਨ ਵੱਲੋਂ ਇਹ ਮੌਕਾ ਦਿੱਤਾ ਗਿਆ ਆ ਕਿ ਅਸੀਂ ਸਕੂਲ ਦੀ ਪੜ੍ਹਾਈ ਤੋਂ ਹਟ ਕੇ ਮਹਾਂਪੁਰਸ਼ ਡਾਕਟਰ ਬੀ ਆਰ ਅੰਬੇਦਕਰ ਦੀ ਜੀਵਨੀ ਬਾਰੇ ਕੁਝ ਪੜ੍ਹੀਏ। ਇਸ ਨਾਲ ਸਾਨੂੰ ਇੱਕ ਨਵੀਂ ਚੀਜ਼ ਵੀ ਸਿੱਖਣ ਨੂੰ ਮਿਲੀ ਹੈ ਤੇ ਅਸੀਂ ਇਸ ਦੇ ਮੌਕੇ ਉੱਤੇ ਪ੍ਰਬੁੱਧ ਭਾਰਤ ਫਾਊਂਡੇਸ਼ਨ ਦਾ ਬਹੁਤ thank you ਕਰਨਾ ਚਾਹੁੰਦੇ ਹਾਂ ਕਿ ਉਹਨਾਂ ਨੇ ਸਾਨੂੰ ਬਹੁਤ ਸਾਰੀਆਂ ਨਵੀਆਂ ਚੀਜ਼ਾਂ ਸਿੱਖਣ ਨੂੰ ਦਿੱਤੀਆਂ।
ਪ੍ਰਬੁੱਧ ਭਾਰਤ ਫਾਊਂਡੇਸ਼ਨ ਵੱਲੋਂ 15ਵਾਂ ਪੁਸਤਕ ਜਿਹੜੀ ਪ੍ਰਤੀਯੋਗਤਾ ਆ, ਉਹਦੇ ਸੰਬੰਧ ਦੇ ਵਿੱਚ ਅੱਜ ਆਧੁਨਿਕ ਭਾਰਤ ਦੇ ਨਿਰਮਾਤਾ ਡਾਕਟਰ ਬੀ ਆਰ ਅੰਬੇਡਕਰ ਪੁਸਤਕ ਦੇ ਨਾਂ ਤੇ ਜਿਹੜਾ ਆ ਅੱਜ ਪ੍ਰਤੀਯੋਗਤਾ ਸੈਂਟਰ ਮੁਠੱਡਾ ਖੁਰਦ ਵਿਖੇ ਹੋਈ ਆ। ਇਹ ਪ੍ਰਤੀਯੋਗਤਾ 15ਵੀਂ ਪ੍ਰਤੀਯੋਗਤਾ ਆ। ਹਰ ਸਾਲ ਅਸੀਂ ਟੀਮ ਵਰਕ ਦੇ ਤੌਰ ਤੇ ਕੰਮ ਕਰਕੇ ਬੱਚਿਆਂ ਦੇ ਵਿੱਚ ਪੜ੍ਹਨ ਪ੍ਰਤੀ ਲਗਨ ਜਿਹੜੀ ਆ, ਰੁਚੀ ਪੈਦਾ ਕਰਨ ਵਾਸਤੇ, ਕਿਤਾਬਾਂ ਨੂੰ ਪੜ੍ਹਨ ਪ੍ਰਤੀ ਰੁਚੀ ਪੈਦਾ ਕਰਨ ਵਾਸਤੇ ਔਰ ਖਾਸ ਕਰਕੇ ਸਾਡੇ ਜਿਹੜੇ ਮਹਾਂਪੁਰਸ਼ ਆ, ਜਿਨ੍ਹਾਂ ਨੇ ਦੇਸ਼ ਦੇ ਲਈ, ਇੱਕ ਆਧੁਨਿਕ ਭਾਰਤ ਦੇ ਲਈ ਕੰਮ ਕੀਤਾ ਔਰ ਆਪਣਾ ਜਿਹੜਾ ਯੋਗਦਾਨ, ਵਡਮੁੱਲਾ ਯੋਗਦਾਨ ਪਾਇਆ, ਉਹਨਾਂ ਪ੍ਰਤੀ ਜਿਹੜੀ ਆ ਅਵੇਅਰਨੈਸ ਪੈਦਾ ਕਰਨ ਵਾਸਤੇ ਅਸੀਂ ਹਰ ਸਾਲ ਜਿਹੜਾ ਆ ਕੋਈ ਇੱਕ ਵਿਸ਼ਾ ਜਿਹੜਾ ਚੁਣ ਕੇ ਉਹ 'ਤੇ ਪ੍ਰਤੀਯੋਗਿਤਾ ਜਿਹੜੀ ਆ ਕਰਾਉਂਦੇ ਆ। ਪ੍ਰਬੁੱਧ ਭਾਰਤ ਫਾਊਂਡੇਸ਼ਨ ਵੱਲੋਂ ਬਹੁਤ ਵੱਡਾ ਜਿਹੜਾ ਉਪਰਾਲਾ ਇਹ ਇਕੱਲੇ ਪੰਜਾਬ ਵਿੱਚ ਨਹੀਂ, ਉਹ ਨਾਲ ਲੱਗਦੇ ਜਿਹੜੇ ਸਾਡੇ ਸੂਬੇ ਆ, ਹਿਮਾਚਲ, ਜੰਮੂ ਕਸ਼ਮੀਰ, ਹਰਿਆਣਾ, ਇਹਨਾਂ ਸੂਬਿਆਂ ਦੇ ਵਿੱਚ ਵੀ ਇੱਕੋ ਦਿਨ ਜਿਹੜੀ ਆ ਇਹ ਪ੍ਰਤੀਯੋਗਿਤਾ ਹੁੰਦੀ ਆ। ਅਸੀਂ ਮੁਠੱਡਾ ਸੈਂਟਰ ਵੱਲੋਂ, ਸਾਡੇ ਜਿਹੜੇ ਸੈਂਟਰ ਦੇ ਇੰਚਾਰਜ ਆ ਡਾਕਟਰ ਲਖਵੀਰ ਚੰਦ ਜੀ, ਵਿਜੇ ਕੁਮਾਰ ਜੀ, ਪਰਮਜੀਤ ਜੀ, ਅਮਰੀਕ ਸਰ, ਸਾਡੇ ਬਕਾਪੁਰੀ ਸਾਹਿਬ, ਹੋਰ ਸਾਡੇ ਜਿਹੜੇ ਪਿੰਡ ਤੋਂ ਮੈਂਬਰ ਪੰਚਾਇਤ ਆ, ਇਲਾਕੇ ਦੀਆਂ ਸ਼ਖਸੀਅਤਾਂ ਜਿਹੜੀਆਂ ਇਹਦੇ ਵਿੱਚ ਖਾਸ ਯੋਗਦਾਨ ਜਿਹੜੇ ਆ ਉਹ ਪਾਉਂਦੇ ਆ। ਅੱਜ ਦੀ ਪ੍ਰਤੀਯੋਗਿਤਾ ਵਿੱਚ ਤਕਰੀਬਨ 80 ਬੱਚਿਆਂ ਨੇ ਜਿਹੜਾ ਭਾਗ ਲਿਆ, ਜਿਹਦੇ ਵਿੱਚ 46 ਜਿਹੜੇ ਲੜਕੀਆਂ ਸੀਗੀਆਂ ਔਰ 33 ਜਿਹੜੇ ਹੈਗੇ ਆ ਉਹ ਲੜਕੇ ਸੀਗੇ। ਬੱਚਿਆਂ ਦੇ ਵਿੱਚ ਵੀ ਭਾਰੀ ਉਤਸ਼ਾਹ ਆ। ਪਿਛਲੇ ਸਾਲਾਂ ਦੀ ਤਰ੍ਹਾਂ ਇਸ ਵਾਰ ਵੀ ਬੱਚਿਆਂ ਨੇ ਆਪਣਾ ਜਿਹੜਾ ਉਤਸ਼ਾਹ ਦਿਖਾਇਆ ਆ ਔਰ ਆਪਣਾ ਜਿਹੜਾ ਪ੍ਰਤੀਯੋਗਿਤਾ ਆ ਇਹਦੇ ਵਿੱਚ ਬਹੁਤ ਵਧੀਆ ਸੰਜੀਦਗੀ ਦੇ ਨਾਲ ਭਾਗ ਲਿਆ ਆ। ਬੱਚਿਆਂ ਦੀ ਰਿਫਰੈਸ਼ਮੈਂਟ ਵਾਸਤੇ ਵੀ ਮਤਲਬ ਜਿਹੜਾ ਆ ਪ੍ਰਬੰਧਕ ਜਿਹੜੇ ਉਹ ਪ੍ਰਬੰਧ ਕਰਦੇ ਆ। ਅਸੀਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਔਰ ਅੱਗੇ ਤੋਂ ਵੀ ਆਸ ਕਰਦੇ ਹਾਂ ਕਿ ਬੱਚੇ ਸਾਨੂੰ ਇਸੇ ਤਰੀਕੇ ਦੇ ਨਾਲ ਸਹਿਯੋਗ ਦੇਣਗੇ, ਤਾਂ ਜੋ ਅਸੀਂ ਆਪਣਾ ਜਿਹੜਾ ਮਿਸ਼ਨ ਹੈਗਾ ਇਹ ਭਾਰਤ ਦੇਸ਼ ਦੇ ਜਿਹੜੇ ਮਹਾਂਪੁਰਸ਼ ਆ, ਉਹਨਾਂ ਪ੍ਰਤੀ ਜਿਹੜੀ ਅਵੇਅਰਨੈਸ ਆ ਉਹ ਪੈਦਾ ਕਰਨ ਦੇ ਵਿੱਚ ਕਾਮਯਾਬ ਹੋਵਾਂਗੇ। ਇਹਨਾਂ ਨਾਲ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਜੈ ਭੀਮ, ਜੈ ਭਾਰਤ।